ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਉੱਨੀ ਮਾਰਚ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌਂ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆ ਸਾਨੂੰ ਆਪਾਂ ਟੌਪ ਕਲਾਸ ਜਰਸੀ ਦਿਖਾਉਣੀ ਆ ਪੰਜਾਬ ਵਾਲੀ, ਤਾਜੀ ਸੂਈ ਹੋਈ ਆ, ਪਿੱਛੇ ਮੇਲ ਕਾਫ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਬਰੀਡ ਦੇ ਵਿੱਚ ਬੱਸੀ ਆ। ਛੋਟਾ ਕੰਨ, ਮੋਟੀ ਅੱਖ, ਮੱਥੇ ਟੋਆ, ਥਣ ਬਹੁਤ ਸੋਹਣਾ ਲੱਗਿਆ, ਨੇੜ ਤੋਂ ਚੈੱਕ ਕਰਾਵਾਂਗੇ। ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾ ਥਣ ਆ, ਕੋਈ ਖੋਟ ਛਾਂਗ ਨਹੀਂ ਹੈਗੀ। ਬਹੁਤ ਸੋਹਣੀ ਚਵਾਈ ਹੈ ਇਹਦੀ। ਹਾਈਟ ਤੇ ਸਾਂਭੀ ਬੱਸੀ, ਲੈਂਥ ਵਗੈਰਾ ਤੁਸੀਂ ਵਜਨ ਦੇਖ ਸਕਦੇ ਹੋ ਬੱਸੀ ਦਾ। ਪੂਰਾ ਕੰਪੈਕਟ ਅਡਰ ਆ। ਬੱਚਾ ਬਹੁਤ ਚੰਗਾ ਪਿੱਛੇ ਮੇਲ ਕਾਫ ਆ, ਬਰੀਡ 'ਚ ਫੁੱਲ ਆ ਬੱਚੀ, ਹਾਈਟ ਲੈਂਥ ਫੁੱਲ ਆ। ਬਹੁਤ ਵੀਰਾਂ ਦੀ ਡਿਮਾਂਡ ਸੀ ਵੀ ਆਪਾਂ ਨੂੰ ਚੰਗੀ ਜਰਸੀ ਚਾਹੀਦੀ ਆ ਪੰਜਾਬ ਵਾਲੀ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੈਗਾ ਕਿ ਤੁਸੀਂ ਫੋਨ ਕਰਕੇ ਬੱਸੀ ਖਰੀਦ ਸਕਦੇ ਹੋ ਜਾਂ ਆਪਣੇ ਫਾਰਮ ਤੇ ਆ ਕੇ ਬੱਸੀ ਖਰੀਦ ਸਕਦੇ ਹੋ। ਦੇਖ ਸਕਦੇ ਹੋ ਬੱਸੀ ਦੀ ਬਰੀਡ। ਤੋਰ ਪੁੱਤ, ਪਹਿਲਾਂ ਤੋਰ ਕੇ ਦਿਖਾ ਦੇ, ਬਾਕੀ ਫਿਰ ਥਾਂ ਚੈੱਕ ਕਰਾਵਾਂਗੇ, ਤੋਰ ਕੇ ਦਿਖਾ ਦੇ। ਸੋ ਫੇਸ ਬਿਊਟੀ ਤੁਸੀਂ ਦੇਖ ਸਕਦੇ ਹੋ, ਬਾਰ-ਬਾਰ ਦਿਖਾਉਣ ਦੀ ਕੋਸ਼ਿਸ਼ ਕਰਦਾ। ਇਹ ਬਰੀਡ ਦੀਆਂ ਨਿਸ਼ਾਨੀਆਂ ਨੇ ਤੁਸੀਂ, ਛੋਟਾ ਕੰਨ, ਮੋਟੀ ਅੱਖ, ਮੱਥੇ ਟੋਆ। ਬਾਕੀ ਸੰਭੀ ਬੱਸੀ, ਚਮਕ ਦੇਖੋ ਬੱਸੀ ਦੀ ਕਿੰਨੀ ਆ, ਸਾਈਨਿੰਗ ਵਗੈਰਾ ਦੇਖੋ, ਐਚ ਐਫ ਵਹਿੜਾਂ ਵਰਗੀ ਆ, ਦੇਖ ਸਕਦੇ ਹੋ। ਤੋਰ ਦੇ ਵਿੱਚ। ਆਪਣਾ ਵੀਡੀਓ ਬਣਾਉਣ ਦਾ ਟਾਈਮ ਆ ਜਿਹੜਾ, ਉਹ ਦੋ ਕੁ ਵਜੇ ਦਾ ਟਾਈਮ ਆ। ਦੋ ਕੁ ਵਜੇ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਉੱਨੀ ਤਰੀਕ, ਤੀਜਾ ਮਹੀਨਾ ਦੋ ਹਜ਼ਾਰ ਚੌਵੀ, ਉੱਨੀ ਮਾਰਚ ਨੂੰ ਵੀਡੀਓ ਕਵਰ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ ਹਾਈਟ ਲੈਂਥ ਬੱਸੀ ਚੈੱਕ ਕਰ ਸਕਦੇ ਹੋ। ਇੱਕ ਗੇੜਾ ਹੋਰ ਕਢਾ ਦੇ ਪੁੱਤ, ਅੰਦਰ ਲੈ ਜਾ, ਕੋਈ ਨਾ ਅੰਦਰੋਂ ਘੁਮਾ ਲਿਆ, ਬੱਚੇ ਕੋਲੋਂ ਘੁਮਾ ਲਿਆ। ਦੇਖ ਸਕਦੇ ਹੋ ਸੂਲ ਤੋਂ ਹਵਾਨਾ ਸਟਾਰਟ ਹੁੰਦਾ। ਦੋ ਕੁ ਵਜੇ ਦਾ ਟਾਈਮ ਆ ਵੀਡੀਓ ਬਣਾਉਣ ਦਾ, ਸ਼ਾਮ ਤੱਕ ਚਵਾਈ ਦੇ ਟਾਈਮ ਤੱਕ ਇਹਨੇ ਹਵਾਨਾ ਪੂਰਾ ਭਰ ਲੈਣਾਗਾ। ਤੀਜਾ ਦਿਨ ਸੂਈ ਨੂੰ ਆ, ਬੱਚੇ ਦਾ ਨਾੜੂਆ ਦੇਖ ਸਕਦੇ ਹੋ ਨਾਲ ਆ, ਮੇਲ ਕਾਫ ਆ। ਬੱਚੀ ਦੀ ਹਾਈਟ ਲੈਂਥ ਤੁਸੀਂ ਫੇਰ ਚੈੱਕ ਕਰ ਸਕਦੇ ਹੋ। ਲੈ ਲੈ ਇੱਧਰ ਘੁਮਾ ਦੇ, ਘੁਮਾ ਲੈ, ਚੱਲ ਲੈ ਚੱਲ, ਘੁਮਾ ਲਾ ਉੱਪਰ ਦੀ, ਘੁਮਾ ਲਾ, ਮੋੜ ਲਾ। ਫੁੱਲ ਬਰੀਡ ਦੇ ਵਿੱਚ ਜਰਸੀ ਬੱਸੀ ਆ। ਬਹੁਤ ਵੀਰਾਂ ਦੀ ਡਿਮਾਂਡ ਸੀ ਵੀ ਆਪਾਂ ਨੂੰ ਚੰਗੀ ਜਰਸੀ ਚਾਹੀਦੀ ਆ। ਆਪਣੇ ਫਾਰਮ ਤੇ ਬਹੁਤ ਟਾਈਮ ਬਾਅਦ ਇਦਾਂ ਦਾ ਨਗੀਨਾ ਆਉਂਦਾਗਾ, ਤਾਂ ਆਪਾਂ ਫਿਰ ਵੀਡੀਓ ਜ਼ਰੂਰ ਕਵਰ ਕਰਦੇ ਹਾਂ। ਪਰਸਨਲੀ ਵੀ ਆਪਾਂ WhatsApp ਤੇ ਮੈਸੇਜ ਕਰਦੇ ਤੁਹਾਨੂੰ ਵੀਡੀਓ ਪਾ ਦਾਂਗੇ। ਦੇਖ ਸਕਦੇ ਹੋ ਬੱਸੀ, ਪਿੱਠ ਪੁੜੇ ਤੋਂ ਪਤਾ ਲੱਗ ਜਾਂਦਾ ਹੁੰਦਾ ਪਸ਼ੂ ਦਾ, ਚੰਗੇ ਦੁੱਧ ਵਾਲੀਆਂ ਨਿਸ਼ਾਨੀਆਂ ਨੇ। ਬਾਕੀ ਬੇਂਚ ਹਵਾਨੇ ਤੇ ਦਿਖਾਈ ਦਿੰਦੀਆਂ ਤੁਹਾਨੂੰ, ਦੇਖ ਸਕਦੇ ਹੋ ਤੁਸੀਂ। ਮਿਲਕ ਵੇਨ ਬਹੁਤ ਵਧੀਆ ਆਉਂਦੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਹਵਾਨਾ ਪਿੱਛੋਂ ਚੰਗਾ ਚੌੜਾ ਤੇ ਠੋਸ ਹਵਾਨਾ ਤਿਆਰ ਕੀਤਾ ਹੋਇਆ ਹੈਗਾ।
ਸੋ ਮੇਨ ਚੀਜ਼ ਜਿਹੜੀ ਵਾਰ-ਵਾਰ ਦਿਖਾਉਣ ਦੀ ਕੋਸ਼ਿਸ਼ ਕਰਦਾ, ਤੁਸੀਂ ਦੇਖੋ, ਬਰੀਡ ਚੈੱਕ ਕਰੋ ਬੱਸੀ ਦੀ ਤੇ ਹਵਾਨੇ ਦੇ ਬੇਂਜ ਵੀ ਦਿਖਾਈ ਦਿੰਦੀਆਂ ਨੇ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕੀਤੀ ਆ। ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਈ, ਦਿੱਤੇ ਨੰਬਰਾਂ ਤੇ ਸੰਪਰਕ ਬਣਾ ਸਕਦੇ ਆ। ਬਹੁਤ ਵੀਰਾਂ ਦੀ ਡਿਮਾਂਡ ਸੀ। ਡੇਲੀ ਦੀ ਰੂਟੀਨ ਦੀ ਤਰ੍ਹਾਂ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦੀਆਂ ਰਹਿੰਦੀਆਂ ਨੇ। ਚੰਗੀ ਜਰਸੀ ਲਿਆ ਕੇ ਆਪਾਂ ਵੀਡੀਓ ਅਪਲੋਡ ਕਰਦੇ ਆ, ਕਿਉਂਕਿ ਸਾਰੇ ਵੀਰਾਂ ਦੀ ਡਿਮਾਂਡ ਪੂਰੀ ਹੋ ਸਕੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ। ਇਸ ਤੋਂ ਇਲਾਵਾ ਇਹ ਬੈੜਾਂ ਵੀ ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਨੇ, ਕ੍ਰਾਸ ਤੇ ਐਚ ਐਫ ਬੈੜਾਂ।